ਔਰ ਇਸ ਜੰਗਲ ਦੇ ਵਿੱਚ ਜਦੋਂ ਮੈਂ ਕਈ ਵਾਰੀ ਲੰਘਦਾ, ਖਰਗੋਸ਼, ਮੋਰ, ਤਿੱਤਰ ਤੇ ਜਿਹੜੇ ਆ ਗਿੱਦੜ, ਲੂੰਬੜੀਆਂ, ਇਹੋ ਜਿਹੇ ਛੋਟੇ ਛੋਟੇ ਜਾਨਵਰ ਆ ਜਿਹੜੇ ਪਨਾਹ ਲੈਂਦੇ ਆ। ਤੇ ਉੱਤੋਂ ਦੇ ਪੰਜਾਬ ਦੇ ਹਾਲਾਤ ਹੋਏ ਪਏ ਵੀ ਅਮਲੀ ਜਿਹੜੇ ਅੱਜ ਕੱਲ੍ਹ ਉਹ ਛੱਡਦੇ ਹੀ ਨਹੀਂ ਗੇ ਕੋਈ ਟਰਾਂਸਫਾਰਮਰ ਜਿਹੜੇ ਟਿਊਬਵੈੱਲਾਂ ਤੇ ਲੱਗੇ ਆ। ਔਰ ਇਹ ਪਨਾਹਗਾਹ ਵਾ ਪੰਛੀਆਂ ਦੀ ਤੇ ਜਿਹੜੇ ਛੋਟੇ ਛੋਟੇ ਜਾਨਵਰ ਆ ਉਹਨਾਂ ਦੀ। ਤੇ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀ ਗੁਜਰਾਤ ਦੀ, ਉਹ ਏਰੀਆ ਰਣ ਕੱਛ ਦਾ। ਤੇ
ਕਿਸੇ ਟਾਈਮ ਮੈਂ ਇੰਨੇ ਜ਼ਿਆਦਾ ਇਸ ਏਰੀਏ 'ਚ ਸੱਪ ਵੇਖਦਾ ਸੀ ਕਿ ਸੱਪਾਂ ਦੀਆਂ ਹਜ਼ਾਰਾਂ ਲੀਹਾਂ ਸਵੇਰੇ ਮਿਲਦੀਆਂ, ਪਰ ਇਸ ਟਾਈਮ ਹਾਲਾਤ ਇਹ ਆ।
ਜਦੋਂ ਫਿਰ ਸਾਡੇ ਸਰਦਾਰਾਂ ਨੇ ਜਵਾਬ ਭੇਜਣਾ ਸੀ ਸਿੱਖਾਂ ਨੇ ਇੱਧਰੋਂ, ਇਹਨਾਂ ਨੇ ਜਿਹੜੇ ਖੇਸ ਇੱਕ ਤੇ ਗੋਂਗਲੂ, ਮਲ੍ਹਿਆਂ ਦੇ ਬੇਰ, ਤੇ ਉਹ ਜਿਹੜੇ ਸੀ ਇੱਧਰੋਂ ਛੋਲੇ।
ਇਹ ਬੜਾ ਲੰਮਾ ਜੰਗਲ ਆ ਤੇ ਮੇਰਾ ਦਿਲ ਕੀਤਾ ਇੱਥੋਂ ਲੰਘ ਰਿਹਾ ਸੀ, ਟੱਪ ਰਿਹਾ ਸੀ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ, ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਆ ਸਾਰਿਆਂ ਦਾ। ਔਰ ਦੋਸਤੋ, ਅੱਜ ਮੈਂ ਛੋਟੀ ਜਿਹੀ ਤੁਹਾਡੇ ਨਾਲ ਸਾਂਝ ਪਾਉਣ ਜਾ ਰਿਹਾ। ਤੇ ਵਕਤ ਜਿਹੜਾ ਉਹ ਬੜੀ ਤੇਜ਼ੀ ਨਾਲ ਚੇਂਜ ਹੋਇਆ। ਤੇ ਜਿਹੜੀ ਅੱਜ ਮੈਂ ਤੁਹਾਡੇ ਨਾਲ ਸਾਂਝ ਪਾਉਣ ਲੱਗਾ, ਇਹ ਉਹ ਆ ਕਿ ਜਦੋਂ ਪੰਜਾਬ ਦੀਆਂ ਜ਼ਮੀਨਾਂ ਆਬਾਦ ਹੋਈਆਂ ਤੇ ਲਗਭਗ ਕਿਤੇ ਵੀ ਕੋਈ ਇਹੋ ਜਿਹੀ ਜਗ੍ਹਾ ਨਹੀਂ ਬਚੀ ਕਿ ਜਿੱਥੇ ਸਾਡਾ ਪ੍ਰਕਿਰਤੀ ਦਾ ਜਿਹੜਾ ਗਹਿਣਾ ਵਾ, ਜਿਹਨੂੰ ਅਸੀਂ ਕਹਿੰਦੇ ਕਿ ਜਿਹਦੇ ਨਾਲ ਪ੍ਰਕਿਰਤੀ ਸਾਹ ਲੈਂਦੀ ਆ ਔਰ ਸਾਨੂੰ ਸਾਹ ਆਉਂਦੇ ਆ, ਉਹ ਹੁੰਦੇ ਆ ਪਸ਼ੂ ਪੰਛੀ, ਤੇ ਜਿਨ੍ਹਾਂ ਨੂੰ ਲੁਕਣ ਵਾਸਤੇ ਬਕਾਇਦਾ ਜਗ੍ਹਾ ਚਾਹੀਦੀ ਹੁੰਦੀ ਆ। ਔਰ ਇਹ ਜ਼ਮੀਨਾਂ ਆਬਾਦ ਕਰਨ ਦੇ ਨਾਲ ਉਹ ਜਿਹੜੀਆਂ ਝੰਗੀਆਂ ਸੀ, ਉਹ ਮਲ੍ਹੇ ਸੀ, ਕਰੀਰ ਸੀ, ਸਰਕੜੇ ਸੀ, ਦੱਬਾਂ, ਕਾਹੀਆਂ, ਮੰਡ, ਤੇ ਸਭ ਜ਼ਮੀਨਾਂ ਲਗਭਗ ਵਾਹ ਕੇ ਪੱਧਰ ਕਰ ਲਈਆਂ ਗਈਆਂ। ਔਰ ਪਿੱਛੇ ਬਚੇ ਤੇ ਖੇਤ ਬਚੇ ਔਰ ਜਾਨਵਰ ਵਾਲੀ ਕੁਝ ਵੀ ਨਹੀਂ ਬਚਿਆ। ਔਰ ਆਹ ਮੇਰੇ ਪਿੱਛੇ ਤੁਸੀਂ ਦੇਖ ਰਹੇ ਜੇ, ਇੱਕ ਬੁੱਢਾ ਬੋਹੜ ਆ ਤੇ ਉਹਦੇ ਥੱਲੇ ਆ ਜਿਹੜੀ ਝੰਗੀ ਜਿਹੀ ਆ, ਇਹ ਕਿਸੇ ਟਾਈਮ ਘਰਾਟ ਹੁੰਦੇ ਸੀ ਇਸ ਨਹਿਰ ਤੇ ਸਾਡੇ ਨਾਲ। ਮੇਰੀ ਜ਼ਮੀਨ ਆ ਬਿਲਕੁਲ ਨਹਿਰ ਦੇ ਨਾਲ ਆ। ਔਰ ਇਹ ਸਰਕੜੇ ਆ, ਕਾਨੇ ਆ, ਦੱਬ, ਕਾਹੀ। ਔਰ ਇੱਥੇ ਜਿਹੜੀ ਨਹਿਰ ਦੇ ਨਾਲ ਨਾਲ ਆ, ਉਹ ਕੁਝ ਜੰਗਲ ਬਚਿਆ, ਜਿਹਦੀ ਮੈਂ ਤੁਹਾਡੇ ਨਾਲ ਸਾਂਝ ਪਾਉਣ ਲੱਗਾ। ਔਰ ਇਸ ਜੰਗਲ ਦੇ ਵਿੱਚ ਜਦੋਂ ਮੈਂ ਕਈ ਵਾਰੀ ਲੰਘਦਾ, ਖਰਗੋਸ਼, ਮੋਰ, ਤਿੱਤਰ ਤੇ ਜਿਹੜੇ ਆ ਗਿੱਦੜ, ਲੂੰਬੜੀਆਂ, ਇਹੋ ਜਿਹੇ ਛੋਟੇ ਛੋਟੇ ਜਾਨਵਰ ਆ ਜਿਹੜੇ ਪਨਾਹ ਲੈਂਦੇ ਆ। ਔਰ ਇਹ ਛੋਟੀਆਂ ਛੋਟੀਆਂ ਝਾੜੀਆਂ ਜਿਨ੍ਹਾਂ ਦੇ ਵਿੱਚ ਇਹ ਰਹਿੰਦੇ ਆ। ਕਿਸੇ ਟਾਈਮ ਮੈਂ ਗੁਜਰਾਤ ਰਿਹਾ ਤੇ ਉੱਥੇ ਵੀ ਨਾ ਜਿਹੜੇ ਏਰੀਆ ਵਾ ਪਾਕਿਸਤਾਨ ਦੇ ਨਾਲ ਨਾਲ ਜਿਹੜਾ ਲੱਗਦਾ ਇਹਦਾ ਜਿੰਨਾ ਵੀ ਉਹਨੂੰ ਅਸੀਂ ਕਹਿ ਸਕਦੇ ਹਾਂ ਕਿ ਉਹ ਏਰੀਆ ਲਗਭਗ ਬੰਜਰ ਹੀ ਆ ਸਾਰਾ ਉਸ ਏਰੀਏ ਦਾ। ਤੇ ਉਹ ਜਿੰਨਾ ਵੀ ਏਰੀਆ ਵਾ, ਉਹਦੇ ਵਿੱਚ ਛੋਟੀਆਂ ਛੋਟੀਆਂ ਝਾੜੀਆਂ ਵਾ, ਜਿੱਥੇ ਹਿਰਨ ਤੇ ਜੰਗਲੀ ਜਾਨਵਰ ਜਿਹੜੇ ਆ ਛੋਟੇ ਛੋਟੇ ਆ, ਉਹ ਪਨਾਹ ਲੈਂਦੇ ਉਹਨਾਂ ਝਾੜੀਆਂ ਦੇ ਵਿੱਚ। ਤੇ ਇਹ ਤੁਸੀਂ ਵੇਖ ਸਕਦੇ ਮੇਰੇ ਪਿੱਛੇ ਜਿਹੜੀ ਦੇਸੀ ਪਹਾੜੀ ਕਿੱਕਰ ਆ, ਉਹਦੇ ਦਰਖਤ ਵੀ ਬਣ ਜਾਂਦਾ ਪਹਾੜੀ ਕਿੱਕਰ ਦਾ। ਇਹਨੂੰ ਬਣਾਉਣ ਵਾਲਾ ਚਾਹੀਦਾ। ਜੇ ਇਹਨੂੰ ਅਸੀਂ ਬਕਾਇਦਗੀ ਨਾਲ ਛਾਂਗਦੇ ਜਾਂਦੇ ਆਂ। ਤੇ ਆਹ ਪਿੱਛੇ ਤੁਸੀਂ ਪਹਾੜੀ ਕਿੱਕਰਾਂ ਦੇ ਤਣੇ ਵੇਖ ਸਕਦੇ ਜੀ, ਕਿੱਡੇ ਕਿੱਡੇ ਮੋਟੇ ਆ। ਤੇ ਇਹ ਬੈਂਕਾਂ ਵਾਲੇ ਆ ਜਿੰਨੇ ਇੱਥੇ, ਜਿਨ੍ਹਾਂ ਨੂੰ ਵਾੜੇ ਵਾਲੇ ਵੀ ਕਹਿ ਦਿੰਦੇ ਅਸੀਂ, ਤੇ ਜਿਹੜੇ ਖੇਤਾਂ 'ਚ ਰਹਿੰਦੇ ਢਾਣੀ ਵੀ ਕਿਹਾ ਜਾਂਦਾ ਇਹਨਾਂ ਨੂੰ। ਇਹ ਢਾਣੀਆਂ ਵਾਲੇ ਜਿਹੜੇ, ਉਹਨਾਂ ਦੇ ਬੱਚਿਆਂ ਨੇ ਆਹ ਪਿੱਛੇ ਨੈੱਟ ਲਾਇਆ ਇੱਕ ਜਗ੍ਹਾ ਥੋੜ੍ਹੀ ਜਿਹੀ ਸਾਫ਼ ਕਰਕੇ। ਤੇ ਇੱਥੇ ਆਹ ਖਜੂਰ ਦਾ ਬੜਾ ਸੋਹਣਾ ਬੂਟਾ ਉੱਗਿਆ ਆਪਣੇ ਆਪ ਹੀ ਸੁਭਾਵਿਕ ਤੌਰ ਤੇ ਹੀ। ਤੇ ਇਹ ਮੈਂ ਤੁਹਾਨੂੰ ਤਾਂ ਵਿਖਾ ਰਿਹਾ ਕਿ ਆਜੋ ਆਪਾਂ ਚੱਲਦੇ ਆਂ ਗੱਲਾਂ ਕਰਦੇ ਕਰਦੇ ਨਹਿਰ ਤੇ। ਤੇ ਨਹਿਰ ਤੋਂ ਮੈਂ ਤੁਹਾਨੂੰ ਵਿਖਾਉਣਾ ਵੀ ਇਹ ਕਿੱਦਾਂ ਜਿਹੜਾ ਸਿਸਟਮ ਆ। ਨਹਿਰ ਬੰਦ ਚੱਲ ਰਹੀ ਆ ਤੇ ਇਹ ਆ ਨਹਿਰ, ਇਹ ਨਹਿਰ ਦੇ ਨਾਲ ਛੋਟੀ ਕੱਸੀ ਆ ਔਰ ਇਹਦੇ ਪਰਲੇ ਪਾਰ ਜਿਹੜੀ ਆ ਨਹਿਰ ਆ। ਤੇ ਨਹਿਰ ਵੀ ਲਗਭਗ ਤੁਸੀਂ ਵੇਖ ਸਕਦੇ ਜੇ ਕਿ ਉਹ ਕਿਸ ਤਰ੍ਹਾਂ ਪੂਰੀ ਪਈ ਆ। ਇਹਦੀ ਸਫਾਈ ਸਫੂਈ ਕਰਾਈ ਤੇ ਪਾਣੀ ਚੱਲਦਾ ਰਹਿੰਦਾ। ਤੇ ਜਿੰਨਾ ਪਾਣੀ ਨਹਿਰ ਦਾ ਚੱਲੂਗਾ, ਓਨਾ ਹੀ ਜਿਹੜੀਆਂ ਉਹ ਮੋਟਰਾਂ ਘੱਟ ਚੱਲਣਗੀਆਂ ਔਰ ਓਨਾ ਹੀ ਉਹ ਪਾਣੀ ਜ਼ਮੀਨ ਦੇ ਥੱਲਿਓਂ ਘੱਟ ਖਿੱਚਣਗੀਆਂ, ਓਨੀ ਜ਼ਮੀਨ ਦੀ ਵੀ ਸਾਹ ਸੌਖੇ ਰਹਿਣਗੇ। ਔਰ ਬਿਜਲੀ ਮਹਿਕਮਾ ਜਿਹੜਾ ਬਿਜਲੀ ਤੋਂ ਤੜਫਦਾ, ਉਹਨਾਂ ਦੇ ਵੀ ਥੋੜ੍ਹਾ ਜ਼ਿਆਦਾ ਜਾਨ ਸੌਖੀ ਰਹੂਗੀ। ਪਰ ਇੱਦਾਂ ਹੁੰਦਾ ਨਹੀਂ ਜ਼ਿਆਦਾਤਰ। ਤੇ ਉੱਤੋਂ ਦੇ ਪੰਜਾਬ ਦੇ ਹਾਲਾਤ ਹੋਏ ਪਏ ਵੀ ਅਮਲੀ ਜਿਹੜੇ ਅੱਜ ਕੱਲ੍ਹ ਉਹ ਛੱਡਦੇ ਹੀ ਨਹੀਂ ਗੇ ਕੋਈ ਟਰਾਂਸਫਾਰਮਰ ਜਿਹੜੇ ਟਿਊਬਵੈੱਲਾਂ ਤੇ ਲੱਗੇ ਆ। ਉੱਤੋਂ ਨਹਿਰ ਵੀ ਬੰਦ ਰਹਿੰਦੀ, ਇਹਦਾ ਪਾਣੀ ਨਹੀਂ ਮਿਲਦਾ। ਔਰ ਇਹ ਤੁਸੀਂ ਦੇਖ ਸਕਦੇ ਜੇ ਕਿ ਇਹ ਜੰਗਲ ਆ ਲਗਭਗ, ਇਹ ਨਹਿਰ ਦੇ ਨਾਲ ਨਾਲ ਇਹ ਮੀਲਾਂ ਤੇ ਚੱਲਦਾ। ਤੇ ਜਿਵੇਂ ਤਰਨ ਤਾਰਨ ਤੋਂ ਸ਼ੁਰੂ ਹੁੰਦਾ ਏ, ਫਿਰ ਅੱਗੇ ਜਾ ਕੇ ਕੱਚੇ ਪੱਕੇ ਤੱਕ ਲਗਭਗ ਤੁਰਿਆ ਜਾਂਦਾ। ਔਰ ਇਹ ਪਨਾਹਗਾਹ ਵਾ ਪੰਛੀਆਂ ਦੀ ਤੇ ਜਿਹੜੇ ਛੋਟੇ ਛੋਟੇ ਜਾਨਵਰ ਆ ਉਹਨਾਂ ਦੀ।
ਤੇ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀ ਗੁਜਰਾਤ ਦੀ, ਉਹ ਏਰੀਆ ਰਣ ਕੱਛ ਦਾ, ਤੇ ਕਿਉਂਕਿ ਉੱਥੇ ਪਾਣੀ ਦੀ ਅਣਹੋਂਦ ਆ, ਤੇ ਇਹ ਜਿਹੜੇ ਆਹ ਪਹਾੜੀ ਕਿੱਕਰ ਹੁੰਦੀ ਆ, ਕਰੀਰ ਹੁੰਦੇ ਆ, ਇਹ ਪਾਣੀ ਦੀ ਅਣਹੋਂਦ 'ਚ ਹੋ ਜਾਂਦੇ ਆ। ਇਹ ਆਪਣੀ ਜੜ੍ਹ ਲਾ ਲੈਂਦੇ। ਇਹਨਾਂ ਨੂੰ ਹਜ਼ਾਰਾਂ ਸਾਲਾਂ 'ਚ ਕੁਦਰਤ ਨੇ ਸਿਖਾ ਤਾ ਕਿ ਸਰਵਾਈਵ ਕਿਸ ਤਰ੍ਹਾਂ ਕਰਨਾ। ਔਰ ਇਹ ਆਪਦੇ ਕੰਡਿਆਂ ਥਰੂ ਨਮੀ ਦਾ ਪਾਣੀ ਸੋਖ ਕੇ ਤੇ ਖੁਦ ਨੂੰ ਜਿੰਦਾ ਰੱਖਦੇ ਆ। ਆਹ ਕਿਸੇ ਨੇ, ਗਰੀਬ ਨੇ ਆਪਣਾ ਬਾਲਣ ਬੂਲਣ ਇੱਥੇ ਘਰ ਦੀ ਲੋੜ ਵਾਸਤੇ ਇਕੱਠਾ ਕੀਤਾ। ਪਰ ਇਹ ਵੇਖੋ, ਇੱਥੇ ਬਾਰਿਸ਼ ਦਾ ਪਾਣੀ ਇਕੱਠਾ ਹੋਇਆ। ਪਰ ਇਹੀ ਚਾਹੀਦਾ ਜਾਨਵਰਾਂ ਨੂੰ, ਪੀਣ ਲਈ ਪਾਣੀ ਤੇ ਲੁਕਣ ਲਈ ਜਗ੍ਹਾ। ਇਹ ਜਿਹੜੇ ਛੋਟੇ ਛੋਟੇ ਜਾਨਵਰ ਆ ਸਾਡੇ, ਇਹ ਲੋਪ ਹੀ ਹੁੰਦੇ ਜਾ ਰਹੇ ਆ। ਤੇ ਉਹ ਇੱਥੇ ਪਨਾਹਗੀਰ ਨੇ, ਰਾਤ ਨੂੰ ਨਿਕਲਦੇ ਵਿਚਾਰੇ। ਕਿਸੇ ਟਾਈਮ ਮੈਂ ਇੰਨੇ ਜ਼ਿਆਦਾ ਇਸ ਏਰੀਏ 'ਚ ਸੱਪ ਵੇਖਦਾ ਸੀ ਕਿ ਸੱਪਾਂ ਦੀਆਂ ਹਜ਼ਾਰਾਂ ਲੀਹਾਂ ਸਵੇਰੇ ਮਿਲਦੀਆਂ, ਪਰ ਇਸ ਟਾਈਮ ਹਾਲਾਤ ਇਹ ਆ ਵੀ ਇੱਥੇ ਨਾ ਕੋਈ ਸੱਪ ਆ, ਕਿਉਂਕਿ ਉਹਦਾ ਕਾਰਨ ਪੈਸਟੀਸਾਈਡ ਆ। ਉਹ ਪੈਸਟੀਸਾਈਡ ਨੇ ਖਤਮ ਕਰਤੇ। ਰਾਹ ਤੁਸੀਂ ਦੇਖ ਸਕਦੇ ਜੀ, ਬੇਰੀ, ਇੱਕ ਸੰਘਣੀ ਬੇਰੀ ਆ ਇਹ ਕੱਸੀ ਦੇ ਕੰਢੇ ਤੇ। ਔਰ ਇਹ ਬੇਰੀ ਦੀ ਕਿਤੇ ਗਰਮੀਆਂ 'ਚ ਜਿਹੜੀ ਛਾਂ ਵਾ, ਕਿਤੇ ਆ ਜਿਹੜੀ ਇੱਥੇ ਆਉਂਦੇ ਨੇ ਚਾਰਨ ਬੱਕਰੀਆਂ ਬੁੱਕਰੀਆਂ, ਤੇ ਉਹ ਮਾਣਦੇ ਨੇ ਇਹਦੇ ਥੱਲੇ, ਜਦੋਂ ਚਾਹ ਚੂਹ ਬਣਾਉਂਦੇ ਨੇ ਤੇ ਦੋ ਘੜੀਆਂ ਆਰਾਮ ਲੈਂਦੇ ਨੇ। ਇਹ ਤੇ ਫਿਰ ਕੱਲਾ ਇਹ ਨਜ਼ਾਰੇ ਪ੍ਰਕਿਰਤੀ ਦੇ ਕਹਿਣ ਸੁਣਨ ਤੋਂ ਪਰੇ ਹੀ ਆ। ਤੇ ਜਿਹੜੇ ਮਲ੍ਹਿਆਂ ਦੇ ਬੇਰ ਆ, ਉਹ ਤੇ ਫਿਰ ਗੱਲਾਂ ਹੀ ਗਾਂਹ ਦੀਆਂ ਨਾ, ਤੇ ਉਹਨਾਂ ਜਿੱਡਾ ਤੇ ਸਵਾਦੀ ਨਾ ਕੋਈ ਮੁਰੱਬਾ ਤੇ ਨਾ ਕੋਈ। ਜਦੋਂ ਪਹਿਲੀ ਵਾਰੀ ਪਠਾਣਾਂ ਦੀ ਤੇ ਸਿੱਖਾਂ ਦੀ ਸੰਧੀ ਹੋਣ ਲੱਗੀ ਆ, ਤੇ ਜਿਹੜੀ ਸਿੱਖਾਂ ਨੂੰ ਖਿਲਤ ਭੇਜੀ ਗਈ ਪਠਾਣਾਂ ਵੱਲੋਂ, ਉਹ ਜਿਹੜੇ ਸੀ ਮੇਵੇ ਭੇਜੇ ਗਏ ਸੀ ਉੱਧਰ ਦੇ, ਅਫਗਾਨਿਸਤਾਨ ਦੇ ਸੁੱਕੇ। ਤੇ ਜਦੋਂ ਨਾਲ ਉਹਨਾਂ ਦੇ ਬੜੇ ਸੋਹਣੇ ਬਣੇ ਜਿਹੜੇ ਉਹ ਬਾਜੂਬੰਦ ਭੇਜੇ ਗਏ ਗਹਿਣੇ ਦੇ ਤੌਰ ਤੇ, ਤੇ ਗਲੀਚੇ ਗਲੂਚੇ ਜਿਹੜੇ ਸੀ, ਉਹ ਜਿਹੜੇ ਪਸ਼ਮੀਨੇ ਸੀ, ਉਹ ਭੇਜੇ ਗਏ। ਤੇ ਜਦੋਂ ਫਿਰ ਸਾਡੇ ਸਰਦਾਰਾਂ ਨੇ ਜਵਾਬ ਭੇਜਣਾ ਸੀ ਸਿੱਖਾਂ ਨੇ ਇੱਧਰੋਂ, ਇਹਨਾਂ ਨੇ ਜਿਹੜੇ ਖੇਸ ਇੱਕ ਤੇ ਗੋਂਗਲੂ, ਮਲ੍ਹਿਆਂ ਦੇ ਬੇਰ, ਤੇ ਉਹ ਜਿਹੜੇ ਸੀ ਇੱਧਰੋਂ ਛੋਲੇ, ਇਹ ਚੀਜ਼ਾਂ ਜਿਹੜੀਆਂ ਇੱਧਰ ਪੰਜਾਬ ਦੇ ਵਿੱਚ ਪਾਈਆਂ ਜਾਂਦੀਆਂ ਸੀ ਔਰ ਪ੍ਰਕਿਰਤਿਕ ਤੌਰ ਤੇ ਪਾਈਆਂ ਜਾਂਦੀਆਂ ਸੀ, ਇਹ ਭੇਜੀਆਂ। ਤੇ ਨਾਲ ਲਿਖਿਆ ਕਿ ਆਹ ਜਿਹੜੇ ਖੇਸ ਆ, ਇਹ ਸਾਡੇ ਤੁਹਾਡੇ ਗਲੀਚਿਆਂ ਨਾਲੋਂ ਜ਼ਿਆਦਾ ਕੀਮਤੀ ਆ, ਪਰ ਆਹ ਸਾਡੇ ਜਿਹੜੇ ਮਲ੍ਹਿਆਂ ਦੇ ਬੇਰ ਆ, ਇਹ ਤੁਹਾਡੇ ਹਰ ਮੇਵੇ ਤੋਂ ਕੀਮਤੀ ਆ। ਤੇ ਆਹ ਜਿਹੜੀ ਮੁੱਠ ਛੋਲਿਆਂ ਦੀ ਆ, ਇਹ ਸਾਡਾ ਜੀਵਨ ਦਾ ਗੁਜ਼ਾਰਾ, ਤੇ ਘੋੜਿਆਂ ਦੀਆਂ ਕਾਠੀਆਂ ਜਿਹੜੀਆਂ, ਇਹ ਸਾਡਾ ਘਰ ਆ। ਤੇ ਇਹ ਪੰਜਾਬ ਜਿਹੜੀ ਆ, ਇਹ ਸਾਡੀ ਹਿੱਕ 'ਚ ਵਸਦਾ, ਸਾਡੇ ਸਾਹਾਂ 'ਚ ਵਸਦਾ। ਔਰ ਇਹ ਜਿੰਨਾ ਚਿਰ ਇਹ ਸਾਡੇ ਗੋਂਗਲੂ ਆ, ਇਹਨਾਂ ਨੂੰ ਤੁਸੀਂ ਆਪਦੇ ਸੇਬ ਹੀ ਸਮਝਿਓ।
ਤੇ ਜਿੰਨਾ ਚਿਰ ਇਹ ਚੀਜ਼ਾਂ ਸਾਡੇ ਕੋਲ ਆ ਤੇ ਸਾਡਾ ਪੰਜਾਬ ਜਿਹੜਾ, ਅਸੀਂ ਨਹੀਂ ਦੱਬਦੇ ਕਿਸੇ ਤੋਂ, ਨਾ ਇਹ ਕਿਸੇ ਤੋਂ ਥਾਲੀ 'ਚ ਪਾ ਕੇ ਲੈਣਾ ਤੇ ਨਾ ਸਾਨੂੰ ਕੋਈ ਦੇ ਸਕਦਾ। ਇਹ ਧਰਤੀ ਸਾਡੀ ਆ ਔਰ ਸਾਡੀ ਰਹੂਗੀ, ਸਾਡੇ ਖੂਨ 'ਚ। ਔਰ ਇਹ ਦੇਖੋ, ਜਿੱਥੇ ਪੰਜਾਬ ਨੇ ਹਰੀ ਕ੍ਰਾਂਤੀ ਲਿਆਂਦੀ, ਲੋੜ ਸੀ ਇਹ ਦੇਸ਼ ਨੂੰ ਨਿਰਭਰ ਕਰਨ ਦੀ, ਆਤਮ ਨਿਰਭਰ ਕਰਨ ਦੀ, ਉੱਥੇ ਇਸ ਚੀਜ਼ ਦੀ ਵੀ ਲੋੜ ਸੀ ਜੰਗਲਾਂ ਜੁੰਗਲਾਂ ਨੂੰ ਸਾਂਭਣ ਦੀ, ਜਿਹੜੇ ਅਸੀਂ ਸਾਂਭੇ ਨਹੀਂ। ਤੇ ਇਹ ਹੁਣ ਨਹਿਰ ਦੇ ਨਾਲ ਨਾਲ ਜਿਹੜਾ ਵਣ ਵਿਭਾਗ ਦਾ ਏਰੀਆ ਆ। ਮੇਰੇ ਪਿੱਛੇ ਸਤੂਤ ਆ, ਅਰਜਨ ਦਾ ਬੂਟਾ, ਸਿੰਬਲ ਦਾ ਬੂਟਾ, ਇਹ ਉਹ ਬੂਟੇ ਆ ਜਿਹੜੇ ਮਹਿਕਮੇ ਨੇ ਲਾਏ ਆ ਵਿੱਚ ਵਿੱਚ ਪਹਾੜੀ ਕਿੱਕਰਾਂ ਦੇ। ਪਰ ਪਹਾੜੀ ਕਿੱਕਰਾਂ ਕਿਸੇ ਨਹੀਂ ਲਾਈਆਂ, ਇਹਨਾਂ ਨੇ ਪ੍ਰਕਿਰਤੀ ਦੀ ਹਿੱਕ ਤੇ ਆਪਦੇ ਜ਼ੋਰ ਨਾਲ ਉੱਗੀਆਂ ਔਰ ਇਹ ਸਾਨੂੰ ਆਕਸੀਜਨ ਦੇ ਰੂਪ 'ਚ ਬਹੁਤ ਕੁਝ ਦੇ ਰਹੀਆਂ। ਤੇ ਦੋਸਤੋ, ਮੈਂ ਚੱਲਦਾ ਜਾਵਾਂ ਤੇ ਅੱਗੇ ਨੂੰ। ਤੇ ਇਹ ਬੜਾ ਲੰਮਾ ਜੰਗਲ ਆ ਤੇ ਮੇਰਾ ਦਿਲ ਕੀਤਾ ਇੱਥੋਂ ਲੰਘ ਰਿਹਾ ਸੀ, ਟੱਪ ਰਿਹਾ ਸੀ। ਨਹਿਰ ਵੀ ਬੰਦ ਚੱਲ ਰਹੀ ਆ। ਉਹ ਨਹਿਰ ਤੇ ਆਲੇ ਦੁਆਲੇ ਵੀ ਹਜ਼ਾਰਾਂ ਤਰ੍ਹਾਂ ਦੀਆਂ ਜੜੀ ਬੂਟੀਆਂ ਉੱਗੀਆਂ, ਬੜੇ ਸੋਹਣੇ ਰੁੱਖ ਨੇ। ਤੇ ਇੰਨੀ ਕੁ ਮੈਂ ਕਿਹਾ ਚਲੋ ਤੁਹਾਡੇ ਨਾਲ ਸਾਂਝ ਪਾਉਂਦਾ ਜਾਵਾਂ। ਤੇ ਇਹ ਮੇਰਾ ਛੋਟਾ ਜਿਹਾ ਵਲੌਗ ਆ ਜਿਹੜਾ 5, 7, 10 ਮਿੰਟ ਦਾ, ਤੇ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ। ਔਰ ਜੇ ਅਸੀਂ ਫੁੱਲਾਂ ਦੀ ਗੱਲ ਕਰੀਏ ਤੇ ਜੰਗਲੀ ਫੁੱਲਾਂ ਨੂੰ ਸਾਡੇ ਜਿਹੜੇ ਅਸੀਂ ਘਰ ਤੇ ਲਾਉਂਦੇ ਆ, ਉਹ ਤੇ ਹੁੰਦੇ ਹੀ ਆ, ਪਰ ਇਹਨਾਂ ਨਾਲੋਂ ਖੂਬਸੂਰਤ ਫੁੱਲ ਨਹੀਂ ਹੋ ਸਕਦੇ। ਆਹ ਦੇਖੋ ਕਿੱਡਾ ਪਿਆਰਾ ਇਹ ਫੁੱਲ ਆ ਔਰ ਕਿਆ ਇਹਦਾ ਹੁਸਨ ਆ ਇਸ ਦਾ। ਤੇ ਆਹ ਤੇ ਉਹ ਆ ਨਾ ਜਿਹੜੀ ਸ਼ਿਵ ਨੇ ਕਿਹਾ, ਕਿੱਕਰਾਂ ਦੇ ਫੁੱਲਾਂ ਦੀ ਅੜਿਆ ਕੌਣ ਕਰੇਂਦਾ ਰਾਖੀ ਵੇ, ਕਿਹੜਾ ਮਾਲੀ ਮਲ੍ਹਿਆਂ ਉੱਤੋਂ ਹਰੀਅਲ ਮਾਰ ਉਡਾਵੇ ਵੇ। ਹੁਣ ਤੇ ਅਸੀਂ ਭੁੱਲਦੇ ਜਾਂਦੇ ਵੀ ਹਰੀਅਲ ਕੌਣ ਸੀ, ਤਿੱਤਰ ਕੌਣ ਸੀ, ਬਟੇਰੇ ਕੌਣ ਸੀ। ਤਿੱਤਰਾਂ ਦੇ ਅੰਦਰ ਅੱਗੇ ਇੱਕ ਬਟੇਟਰ ਵੀ ਹੁੰਦੇ ਸੀ, ਜਿਹੜੇ ਥੜੱਪ ਕਰਕੇ ਜ਼ਮੀਨ ਤੇ ਵੱਜਦੇ ਸੀ। ਔਰ ਜਿਹੜੇ ਰੋੜ ਨਿਕਲਦੇ ਸੀ, ਜਿਨ੍ਹਾਂ ਦਾ ਚੂਨਾ ਬਣਾਇਆ ਜਾਂਦਾ ਸੀ, ਤੇ ਉਹ ਚੂਨਾ ਮੁੜ ਕੇ ਮਕਾਨਾਂ ਨੂੰ ਬਣਾਉਣ ਵਾਸਤੇ ਵਰਤਿਆ ਜਾਂਦਾ ਸੀ ਸੀਮੈਂਟ ਦੇ ਤੌਰ ਤੇ। ਇਹ ਸਾਰਾ ਕੁਝ ਜਿਹੜਾ ਸੀ ਸਾਡੇ ਪੰਜਾਬ 'ਚ ਹੀ ਪਾਇਆ ਜਾਂਦਾ ਸੀ, ਜਿਹੜਾ ਅੱਜ ਕੱਲ੍ਹ ਸਾਰਾ ਕੁਝ ਅਲੋਪ ਹੋ ਗਿਆ। ਤੇ ਆਹ ਤੁਸੀਂ ਦੇਖ ਸਕਦੇ ਕਿ ਉਦਾਸ ਜਿਹੇ ਸਰਕੰਡੇ ਖੜ੍ਹੇ ਨੇ ਤੇ ਹਰ ਬੰਨੇ ਜਿਸ ਤਰ੍ਹਾਂ ਇਹ ਜੰਗਲ ਨਾ ਧੁੱਪ ਦਾ ਨਿੱਘ ਜਿਹਾ ਮਾਣ ਰਿਹਾ, ਔਰ ਇਹਦੀ ਬੁੱਕਲ ਦੇ ਵਿੱਚ ਵਿੱਚ ਕੀ ਰਹੱਸ ਨੇ, ਉਹ ਇਹੋ ਹੀ ਜਾਣਦਾ। ਇੰਨੀ ਕੁ ਸੀ ਦੋਸਤੋ ਮੇਰੀ ਸਾਂਝ, ਇਹ ਕਵਿਤਾ ਵਰਗੀ ਸਾਂਝ ਆ। ਤੇ ਇਸ ਤਰ੍ਹਾਂ ਦੀਆਂ ਮੈਂ ਤੁਹਾਡੇ ਨਾਲ ਹੋਰ ਚੀਜ਼ਾਂ ਜਿਹੜੀਆਂ ਵਲੌਗ ਪਾਉਂਦਾ ਰਹੂੰਗਾ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਜਿੱਥੇ ਵੀ ਦੇਸ਼ ਵਿਦੇਸ਼ 'ਚ ਮੈਨੂੰ ਵੇਖਦੇ ਜੇ, ਜਿਉਂਦੇ ਰਹੋ, ਵਸਦੇ ਰਹੋ, ਹੱਸਦੇ ਰਹੋ, ਜਿੰਦਾਬਾਦ ਰਹੋ, ਆਬਾਦ ਰਹੋ। ਸਤਿ ਸ੍ਰੀ ਅਕਾਲ।